ਅੱਜ ਫਿਰ ਲੈ ਕੇ ਆਏ ਘਰੇਲੂ ਕੁੜੀਆਂ ਦੇ ਰਿਸ਼ਤੇ ਔਰ ਵੈਲ ਸੈਟਲ ਲੜਕਿਆਂ ਦੇ ਰਿਸ਼ਤੇ। ਸੋ ਐਂਡ ਤੱਕ ਬਣੇ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ ਤੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਤੇ ਤੁਹਾਨੂੰ ਸਭ ਨੂੰ ਹੈਪੀ ਦੀਵਾਲੀ, ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ। ਔਰ ਵਾਹਿਗੁਰੂ ਜੀ, ਬੰਦੀ ਛੋੜ ਦਿਵਸ ਵੀ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਸਾਡੇ ਚੈਨਲ ਤੇ ਵਾਹਿਗੁਰੂ ਜੀ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕਾਸਟ ਲਗਾਈ ਜਾਂਦੀ ਹੈ। ਔਰ ਵਾਹਿਗੁਰੂ ਜੀ, ਵਾਹਿਗੁਰੂ ਜੀ ਔਰ ਰਾਮ ਰਾਮ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਵਾਹਿਗੁਰੂ ਜੀ, ਕਿਉਂਕਿ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਜਦੋਂ ਹੁੰਦੀ ਹੈ ਤੇ ਕੰਮ ਆਪੇ ਹੀ ਸਾਰੇ ਬਣ ਜਾਂਦੇ ਵਾਹਿਗੁਰੂ ਜੀ। ਔਰ ਤੁਸੀਂ ਵੀ ਘਰ ਬੈਠ ਕੇ ਆਪਣੇ ਰਿਸ਼ਤੇ ਦੀ ਐਡ ਬਹੁਤ ਆਸਾਨ ਤਰੀਕੇ ਨਾਲ ਲਗਵਾ ਸਕਦੇ ਹੋ। ਕਰਨਾ ਕੀ ਹੈ, WhatsApp ਕਰੋ ਔਰ ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕਾਸਟ ਲਗਾਈ ਜਾਂਦੀ ਹੈ ਵਾਹਿਗੁਰੂ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤਿਆਂ ਦੀ ਫਿਰ। ਪਹਿਲੇ ਤਾਂ ਹੈਪੀ ਦੀਵਾਲੀ। ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਹਾਈਡ ਰੱਖਿਆ ਗਿਆ, 1989 ਦਾ ਜਨਮ, 5 ਫੁੱਟ 2 ਹਾਈਟ ਤੇ ਕਾਸਟ SC ਹੈ ਜੀ। ਪੜ੍ਹਾਈ BA plus computer course ਕੀਤਾ ਹੋਇਆ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਦੋ ਭਰਾ ਤੇ ਇੱਕ ਭੈਣ, ਸਭ ਮੈਰਿਡ ਨੇ। ਏਰੀਆ ਜੀ ਦੀਨਾ ਨਗਰ ਪਠਾਨਕੋਟ। ਲੜਕਾ ਵੀ ਨੇੜੇ ਤੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਪਠਾਨਕੋਟ ਵਾਲੇ। ਸੋ ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਪੁਰਤਗਾਲ ਵਰਕ ਪਰਮਿਟ ਲੜਕੇ ਦਾ ਜੀ, ਨਾਮ ਹਾਈਡ ਰੱਖਿਆ ਗਿਆ, 1995 ਦਾ ਜਨਮ, SC Ravidassia family ਤੋਂ ਬਿਲੋਂਗ ਕਰਦੇ ਹੈ ਜੀ। ਔਰ ਕੱਦ ਹੈ ਜੀ 5 ਫੁੱਟ 8 ਇੰਚ, ਹੁਸ਼ਿਆਰਪੁਰ ਦੇ ਰਹਿਣ ਵਾਲੇ ਹੈ ਜੀ। ਲੜਕੇ ਨੇ ITI mechanical diploma ਵੀ ਕੀਤਾ ਹੋਇਆ ਵਾ, ਕੰਮ ਕਰਦੇ ਪਏ ਪੁਰਤਗਾਲ ਦੇ ਵਿੱਚ ਫਰੂਟ ਫੈਕਟਰੀ ਵਿੱਚ, ਵਧੀਆ ਕੰਮ ਹੈਗਾ ਜੀ ਇਹਨਾਂ ਦਾ ਉੱਥੇ। ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਜੋ ਮੈਰਿਡ ਹੈ, ਸਿੰਗਲ ਸਨ ਹੈ, ਠੀਕ ਹੈ ਜੀ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਜਲੰਧਰ, ਹੁਸ਼ਿਆਰਪੁਰ, ਕਪੂਰਥਲੇ ਵਾਲਿਆਂ ਨੂੰ ਪਹਿਲ ਹੈ ਜੀ। ਔਰ ਨੋ ਡਿਮਾਂਡ, ਲੜਕੀ ਬਸ ਸੋਹਣੀ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਸਿੰਗਲ ਸਨ ਦਾ, ਨਾ ਭੈਣ ਨਾ ਕੋਈ ਭਰਾ, ਸਿੰਗਲ ਸਨ ਹੈ ਜੀ ਸਿਰਫ। ਪਰਿਵਾਰ ਦੇ ਵਿੱਚ ਮਾਤਾ ਜੀ ਨੇ, ਨਾਮ ਹਾਈਡ ਰੱਖਿਆ ਗਿਆ ਜੀ ਸਿੰਘ, 1988 ਦਾ ਜਨਮ, ਰਾਮਗੜ੍ਹੀਆ ਜੀ, ਕਾਸਟ, 5 ਫੁੱਟ 6 ਇੰਚ, 12ਵੀਂ ਪਾਸ, ਪ੍ਰਾਈਵੇਟ ਨੌਕਰੀ ਕਰਦੇ ਪਏ ਜੀ, ਵਧੀਆ ਆਮਦਨ ਹੈਗੀ ਹੈ। ਔਰ ਪਿਤਾ ਜੀ ਨਹੀਂ ਹਨ, ਮਾਤਾ ਜੀ ਨੇ ਪਰਿਵਾਰ ਦੇ ਵਿੱਚ ਸਿਰਫ, ਹੋਮਮੇਕਰ ਨੇ। ਏਰੀਆ ਜੀ ਫਗਵਾੜਾ। ਲੜਕੀ ਚਾਹੀਦੀ ਗਰੀਬ ਪਰਿਵਾਰ ਤੋਂ, ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਚੁੰਨੀ ਚੜਾਵਾ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਜੀ, ਇਹਨਾਂ ਦਾ ਆਪਣਾ ਸਲੂਨ ਹੈ, ਨਾਮ ਹਾਈਡ ਰੱਖਿਆ ਗਿਆ ਜੀ, ਗੋਤ ਹਰਗਨ ਔਰ ਜਨਮ ਹੈ ਜੀ 1991 ਦਾ, 6 ਫੀਟ ਹਾਈਟ ਹੈ ਜੀ, ਆਪਣਾ ਸਲੂਨ ਦਾ ਵਰਕ ਹੈ ਜੀ, ਇਹਨਾਂ ਦਾ ਆਪਣਾ ਸਲੂਨ ਹੈ, ਵਧੀਆ ਆਮਦਨ ਹੈ ਜੀ। ਪਿਤਾ ਜੀ ਵੀ ਸਲੂਨ ਦੇ ਵਿੱਚ ਵਰਕ ਕਰਦੇ, ਮਾਤਾ ਜੀ ਹੋਮ ਮੇਕਰ ਹੈ। ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਨੋ ਕਾਸਟ, ਮਤਲਬ ਕਿ ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ, ਠੀਕ ਹੈ ਜੀ। ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ PR ਲੜਕੀ ਦਾ ਜੀ, ਅਰੋੜਾ ਫੈਮਿਲੀ ਤੋਂ ਬਿਲੋਂਗ ਕਰਦੇ, 1997 ਦਾ ਜਨਮ, ਜਲੰਧਰ ਦੇ ਰਹਿਣ ਵਾਲੇ ਜੀ। ਸਟੱਡੀ ਇਹਨਾਂ ਦੀ ਬੈਚਲਰ ਆਫ ਸਾਇੰਸ ਡਿਗਰੀ ਜੋ ਇਹਨਾਂ ਨੇ ਪੰਜਾਬ ਤੋਂ ਕੀਤੀ ਔਰ ਡਿਪਲੋਮਾ ਇਨ ਕੰਪਿਊਟਰ ਸਟੱਡੀਜ਼ ਜੋ ਇਹਨਾਂ ਨੇ ਕੈਨੇਡਾ ਤੋਂ ਕੀਤੀ ਹੈ। ਰਿਸ਼ਤਾ ਚਾਹੀਦਾ ਜੀ ਜੋ ਵਧੀਆ ਹੋਏ। ਵਧੇਰੇ ਜਾਣਕਾਰੀ ਲਈ ਤੁਸੀਂ ਨਾਲ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ 13 ਕਿੱਲੇ ਜ਼ਮੀਨ ਹੈ ਜੀ ਲੜਕੇ ਦੇ ਕੋਲ ਔਰ ਮੋਗੇ ਦੇ ਰਹਿਣ ਵਾਲੇ। ਲੜਕੇ ਨੂੰ ਥੋੜੀ ਬੋਲਣ ਦੇ ਵਿੱਚ ਪ੍ਰੋਬਲਮ ਹੈ, ਸਿਰਫ ਉਹੀ ਸੰਪਰਕ ਕਰਨ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਇਸ ਚੀਜ਼ ਤੋਂ, ਠੀਕ ਹੈ ਜੀ। ਨਾਮ ਸਿੰਘ ਬਰਾੜ ਨੇ, ਜੱਟ ਸਿੱਖ ਨੇ, 25 ਸਾਲ ਦੀ ਉਮਰ, 6 ਫੁੱਟ 2 ਹਾਈਟ ਹੈ, ਬੀ ਫਾਰਮੇਸੀ ਕੀਤੀ ਹੋਈ ਹੈ, ਨੌਕਰੀ ਕਰਦੇ ਪਏ, ਪਲੱਸ 13 ਕਿੱਲੇ ਜ਼ਮੀਨ ਵੀ ਹੈ, ਸਿੰਗਲ ਸਨ ਹੈ, ਠੀਕ ਹੈ ਜੀ।
ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਭੈਣਾਂ, ਇੱਕ ਵਿਆਹੀ ਹੈ ਜੀ ਫੋਰਨ ਦੇ ਵਿੱਚ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, 5 ਫੁੱਟ 7 ਮਿਨੀਮਮ ਹਾਈਟ ਹੋਵੇ, ਠੀਕ ਹੈ ਜੀ, ਉਸ ਤੋਂ ਪਲੱਸ ਵੀ ਹੋ ਸਕਦੀ ਕਿਉਂਕਿ ਲੜਕੇ ਦੀ ਹਾਈਟ ਲੰਬੀ ਹੈ। ਨੌਕਰੀ ਕਰਦੀ ਹੋਵੇ ਪ੍ਰਾਈਵੇਟ ਜਾਂ ਫਿਰ ਸਰਕਾਰੀ, ਠੀਕ ਹੈ ਜੀ, ਸੋਹਣੀ ਤੇ ਸਿਆਣੀ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਹੈ ਜੀ, ਆਪਣੀ ਵਰਕਸ਼ਾਪ ਹੈ ਜੀ ਲੜਕੇ ਦੀ ਟਾਇਰਾਂ ਦੀ। ਨਾਮ ਸਿੰਘ ਨਾਈ, ਕਾਸਟ ਹੈ ਜੀ, ਗੋਤ ਜੰਡੇ, ਜਨਮ 1994, 5 ਫੁੱਟ 7 ਹਾਈਟ ਹੈ ਜੀ, ਟਾਇਰਾਂ ਦੀ ਵਰਕਸ਼ਾਪ ਹੈ, ਦੋ ਭਰਾ ਨੇ, ਦੋਨੋਂ ਮੈਰਿਡ। ਏਰੀਆ ਜੀ ਮੋਗਾ ਸ਼ਹਿਰ। ਲੜਕੀ ਚਾਹੀਦੀ ਹੈ ਜੀ ਘਰੇਲੂ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਮੰਗਲੀਕ ਲੜਕੇ ਦਾ ਜੀ, ਨਾਮ ਹਾਈਡ ਰੱਖਿਆ ਗਿਆ ਮਹਿਤਾ, ਕਾਸਟ ਹੈ ਜੀ, 1993 ਦਾ ਜਨਮ, 5 ਫੁੱਟ 6 ਹਾਈਟ ਹੈ। ਲੜਕੇ ਦੀ ਸਟੱਡੀ ਹੈ ਜੀ ਬੈਚਲਰਸ ਡਿਗਰੀ ਔਰ ਕੰਮ ਕਰਦੇ ਪਏ ਜੀ ਲੌਜਿਸਟਿਕਸ ਡਿਪਾਰਟਮੈਂਟ ਕੰਪਨੀ ਦੇ ਵਿੱਚ। ਪਿਤਾ ਜੀ ਦਾ ਵੀ ਟਰਾਂਸਪੋਰਟੇਸ਼ਨ ਦਾ ਵਰਕ ਦਾ ਕੰਮ ਹੈ ਜੀ ਆਪਣਾ ਔਰ ਮਾਤਾ ਜੀ ਹੋਮ ਮੇਕਰ ਨੇ। ਇੱਕ ਛੋਟਾ ਬ੍ਰਦਰ ਹੈ ਜੋ ਅਨਮੈਰਿਡ ਹੈ। ਏਰੀਆ ਜੀ ਸਿਰਸਾ, ਹਰਿਆਣਾ। ਲੜਕੀ ਚਾਹੀਦੀ ਹੈ ਘਰੇਲੂ, ਸਿੰਪਲ, ਵਧੀਆ ਸੁਭਾਅ ਦੀ ਹੋਵੇ, ਸੰਸਕਾਰੀ ਹੋਵੇ, ਨੋ ਡਿਮਾਂਡ, ਜੋ ਪਰਿਵਾਰ ਦੀ ਵੈਲਿਊ ਸਮਝਦੀ ਹੋਵੇ। ਨਾਲ ਪਰਿਵਾਰ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ ਜੀ ਕੁਮਾਰੀ, ਕਬੀਰ ਪੰਥੀ ਹੈ ਕਾਸਟ ਇਹਨਾਂ ਦੀ, ਠੀਕ ਹੈ ਜੀ। 1985 ਦਾ ਜਨਮ, 5 ਫੁੱਟ 2 ਹਾਈਟ ਹੈ ਜੀ ਔਰ ਗਜ਼ਟ ਅਫਸਰ ਨੇ। ਪਿਤਾ ਜੀ ਕੈਟਰਿੰਗ ਦਾ ਕੰਮ ਕਰਦੇ ਨੇ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ ਮੈਰਿਡ ਨੇ ਤੇ ਇੱਕ ਭਰਾ ਵੀ ਮੈਰਿਡ ਹੈ ਜੀ। ਸੋ ਲੜਕਾ ਚਾਹੀਦਾ ਜੀ, ਅਪਰ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਜੀ। ਲੜਕਾ ਵਧੀਆ ਤੇ ਵੈਸ਼ਨੂ ਹੋਵੇ ਔਰ ਜਾਂ ਤੇ ਆਪਣਾ ਕਾਰੋਬਾਰ ਹੋਏ ਜਾਂ ਸਰਕਾਰੀ ਨੌਕਰੀ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਜੀ, ਇਹਨਾਂ ਦੀ ਆਪਣੀ ਕਨਫੈਕਸ਼ਨਰੀ ਦੀ ਸ਼ਾਪ ਹੈ ਜੀ। ਨਾਮ ਹਾਈਡ ਰੱਖਿਆ ਗਿਆ ਜੀ ਸਹਿਗਲ ਹੈ, 1999 ਦਾ ਜਨਮ, 5 ਫੁੱਟ 8 ਬੱਚੇ ਦੀ ਹਾਈਟ ਹੈ, 12th ਪਾਸ ਹੈ ਜੀ। ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ, ਕਨਫੈਕਸ਼ਨਰੀ ਦੀ ਸ਼ਾਪ ਹੈ। ਪਿਤਾ ਜੀ ਦਾ ਵੀ ਸੇਮ ਬਿਜ਼ਨਸ ਹੈ ਔਰ ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਸਟੱਡੀ ਕਰਦੀ ਹੈ, ਏਰੀਆ ਚੰਡੀਗੜ੍ਹ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ। ਵਾਹਿਗੁਰੂ ਜੀ ਰਿਸ਼ਤਾ ਜੀ ਅੰਮ੍ਰਿਤਸਰ ਤੋਂ, ਗਰੋਸਰੀ ਸ਼ਾਪ ਹੈ ਜੀ ਲੜਕੇ ਦੀ ਆਪਣੀ, ਠੀਕ ਹੈ ਜੀ। ਨਾਮ ਹਾਈਡ ਰੱਖਿਆ ਗਿਆ ਜੀ ਸ਼ਰਮਾ, ਸ਼ੋਰਟ ਟਾਈਮ ਡਿਵੋਰਸ ਹੋਇਆ ਜੀ ਇਹਨਾਂ ਦਾ। 35 ਸਾਲ ਦੀ ਉਮਰ ਹੈ, 5 ਫੁੱਟ 2 ਹਾਈਟ ਹੈ, 12ਵੀਂ ਪਾਸ, ਆਪਣਾ ਬਿਜ਼ਨਸ ਹੈ ਜੀ ਗਰੋਸਰੀ ਸ਼ਾਪ ਦਾ ਔਰ <clears throat> ਪਰਿਵਾਰ ਦੇ ਵਿੱਚ ਮਾਤਾ ਜੀ, ਦੋ ਭਰਾ ਤੇ ਇੱਕ ਭੈਣ, ਠੀਕ ਹੈ ਜੀ। ਏਰੀਆ ਅੰਮ੍ਰਿਤਸਰ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ। ਡਿਵੋਰਸੀ ਔਰ ਵਿਡੋ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਜੀ। ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ ਜੀ, ਲੁਧਿਆਣੇ ਤੋਂ ਰਿਸ਼ਤਾ ਹੈਗਾ ਵਾ। ਨਾਮ ਸਿੰਘ, 1995 ਦਾ ਜਨਮ, 5 ਫੁੱਟ 7 ਹਾਈਟ ਹੈ ਜੀ। ਪੜ੍ਹਾਈ ਇਹਨਾਂ ਦੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਔਰ ਪਲੱਸ ਇਹਨਾਂ ਨੇ ਸੌਫਟਵੇਅਰ ਡਿਪਲੋਮਾ ਵੀ ਕੀਤਾ ਹੋਇਆ ਔਰ ਵੇਅਰ ਹਾਊਸ ਵਿੱਚ ਮੈਨੇਜਰ ਹੈਗੇ ਨੇ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਮੈਰਿਡ ਹੈ, ਉਹ ਵੀ ਵੇਅਰ ਹਾਊਸ ਵਿੱਚ ਇੰਚਾਰਜ ਹੈ, ਠੀਕ ਹੈ ਜੀ। ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਘਰੇਲੂ, ਸਿੰਪਲ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ। ਨਾਲ ਪਰਿਵਾਰ ਦਾ ਨੰਬਰ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਸੁਨਿਆਰਾ ਲੜਕੀ ਦਾ, ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈਗਾ। ਅੰਮ੍ਰਿਤਸਰ ਦੇ ਰਹਿਣ ਵਾਲੇ ਹੈ ਜੀ। ਨਾਮ ਹਾਈਡ ਰੱਖਿਆ ਗਿਆ ਵਰਮਾ, 1993 ਦਾ ਜਨਮ, 5 ਫੁੱਟ 1 ਹਾਈਟ ਹੈ ਜੀ, BSc economics ਵਿੱਚ ਕੀਤੀ ਹੋਈ ਹੈ ਔਰ ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਬ੍ਰਦਰ ਹੈ ਮੈਰਿਡ, ਆਸਟ੍ਰੇਲੀਆ ਦੇ ਵਿੱਚ ਰਹਿ ਰਹੇ ਹੈ, ਠੀਕ ਹੈ ਜੀ। ਏਰੀਆ ਜੀ ਅੰਮ੍ਰਿਤਸਰ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, NRI ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਚੰਡੀਗੜ੍ਹ ਤੋਂ ਅਰੋੜਾ ਲੜਕੇ ਦਾ ਜੀ, ਨਾਮ ਹਾਈਡ ਰੱਖਿਆ ਗਿਆ, 1992 ਦਾ ਜਨਮ, 5 ਫੁੱਟ 8 ਬੱਚੇ ਦੀ ਹਾਈਟ ਜੀ, ਗ੍ਰੈਜੂਏਸ਼ਨ ਕੀਤੀ ਹੈ, ਪਲੱਸ ਟ੍ਰੇਨਿੰਗ ਇਹਨਾਂ ਨੇ ਕੀਤੀ ਹੈ ਕਾਫੀ ਕੰਟਰੀਜ਼ ਤੋਂ ਟ੍ਰੇਨਿੰਗ ਲੈ ਕੇ ਆਏ ਹੋਏ ਨੇ ਔਰ ਵਰਕਿੰਗ ਕਰਦੇ ਪਏ ਐਜ਼ ਅ ਮੈਡੀਕਲ ਰਿਪਰੈਜ਼ੈਂਟੇਟਿਵ। ਪਿਤਾ ਜੀ ਪ੍ਰਾਈਵੇਟ ਨੌਕਰੀ ਕਰਦੇ, ਮਾਤਾ ਜੀ ਹੋਮ ਮੇਕਰ ਨੇ, ਦੋ ਭੈਣਾਂ ਜੋ ਮੈਰਿਡ ਨੇ। ਏਰੀਆ ਜੀ ਅਬੋਹਰ, ਪੰਜਾਬ। ਲੜਕੀ ਚਾਹੀਦੀ ਹੈ, ਐਜੂਕੇਟਿਡ ਹੋਵੇ, ਸਮਾਰਟ ਗਰਲ ਹੋਵੇ ਔਰ ਖਾਨਦਾਨੀ ਹੋਵੇ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਗੁਰਦਾਸਪੁਰ ਤੋਂ ਵੈਰੀ ਵੈਲ ਸੈਟਲਡ ਲੜਕੇ ਦਾ ਜੀ। ਕਾਸਟ ਇਹਨਾਂ ਦੀ ਮਹਿਰ ਹੈਗੀ, ਨਾਮ ਹਾਈਡ ਰੱਖਿਆ ਗਿਆ ਵਾ। 40 ਸਾਲ ਦੀ ਉਮਰ ਹੈ, 5 ਫੁੱਟ 11 ਹਾਈਟ ਹੈ ਜੀ, 10ਵੀਂ ਪਾਸ ਹੈ। ਇਹਨਾਂ ਦਾ ਆਪਣਾ ਬਹੁਤ ਵਧੀਆ ਕੰਮ ਹੈ ਜੀ, ਕਾਰ ਮਕੈਨਿਕ ਨੇ ਤੇ ਸੇਲ ਐਂਡ ਪਰਚੇਜ਼ ਦਾ ਵੀ ਕੰਮ ਹੈ। ਬਹੁਤ ਵਧੀਆ ਆਮਦਨ ਹੈ ਜੀ ਮਹੀਨੇ ਦੀ। ਇੱਕ ਬੇਟਾ ਜੀ ਇਹਨਾਂ ਦਾ 13 ਸਾਲ ਦਾ ਤੇ ਆਪਣਾ ਘਰ ਹੈ ਜੀ ਡਬਲ ਸਟੋਰੀ ਔਰ ਗੁਰਦਾਸਪੁਰ ਦੇ ਰਹਿਣ ਵਾਲੇ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਉਮਰ 37 ਤੋਂ 40 ਸਾਲ ਦੇ ਵਿੱਚ ਹੋਵੇ, ਬਿਨਾਂ ਬੱਚੇ ਤੋਂ ਹੋਵੇ। ਅਗਰ ਇੱਕ ਬੇਟੀ ਹੈ, ਉਹ ਵੀ ਐਕਸੈਪਟ ਕਰ ਲੈਣਗੇ, ਠੀਕ ਹੈ ਜੀ। ਸਿੰਪਲ ਮੈਰਿਜ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਰਾਮਗੜ੍ਹੀਆ ਲੜਕੀ ਹੈ ਜੀ, ਨਾਮ ਕੌਰ ਹੈ ਔਰ 27 ਸਾਲ ਦੀ ਉਮਰ, 5 ਫੁੱਟ 5 ਹਾਈਟ ਹੈ ਜੀ, ਮਾਸਟਰੀ ਕੀਤੀ ਹੋਈ ਹੈ ਇਹਨਾਂ ਨੇ ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਇੱਕ ਭਰਾ। ਏਰੀਆ ਜੀ ਕੋਟ ਈਸੇ ਖਾਂ। ਲੜਕਾ ਚਾਹੀਦਾ ਵਧੀਆ ਹੋਵੇ, ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਜੱਟ ਸਿੱਖ ਲੜਕੇ ਦਾ, 2 ਕਿੱਲੇ ਜ਼ਮੀਨ ਹੈ ਜੀ, ਉਹ ਪ੍ਰਾਈਵੇਟ ਨੌਕਰੀ ਕਰਦੇ, ਪੜ੍ਹਿਆ ਲਿਖਿਆ ਲੜਕਾ ਹੈ ਜੀ। ਨਾਮ ਸਿੰਘ, 1996 ਦਾ ਜਨਮ, 6 ਫੁੱਟ 3 ਹਾਈਟ ਹੈ ਜੀ, ਪੜ੍ਹਾਈ ਇਹਨਾਂ ਨੇ ਐਮਏ ਕੀਤੀ ਹੋਈ ਹੈ, ਪ੍ਰਾਈਵੇਟ ਨੌਕਰੀ ਕਰਦੇ ਪਏ ਲੁਧਿਆਣੇ ਦੇ ਵਿੱਚ। ਇੱਕ ਭਰਾ ਜੋ ਕੈਨੇਡਾ ਦੇ ਵਿੱਚ ਹੈ। ਏਰੀਆ ਜੀ ਇਹਨਾਂ ਦਾ ਸਿਰਸਾ, ਹਰਿਆਣਾ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ ਹੋਵੇ, ਰਾਮਗੜ੍ਹੀਆ ਬਾਣੀਏ ਔਰ ਜੱਟ ਸਿੱਖ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਹੈ ਜੀ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਦਿੱਲੀ ਤੋਂ ਰਾਮਗੜ੍ਹੀਆ ਲੜਕੇ ਦਾ, ਡਿਵੋਰਸ ਹੋਇਆ ਜੀ ਇਹਨਾਂ ਦਾ, ਸੈਮੀ ਸਰਕਾਰੀ ਨੌਕਰੀ ਕਰਦੇ ਪਏ ਜੀ ਦਿੱਲੀ ਦੇ ਵਿੱਚ। ਨਾਮ ਸਿੰਘ ਵਿਰਦੀ ਹੈ ਜੀ, ਰਾਮਗੜ੍ਹੀਆ ਕਾਸਟ, 1984 ਦਾ ਜਨਮ, ਡਿਵੋਰਸ ਹੋਇਆ ਜੀ ਇਹਨਾਂ ਦਾ, ਪ੍ਰਬੰਧਕ ਕਮੇਟੀ 'ਚ ਨੌਕਰੀ ਕਰਦੇ ਪਏ ਨੇ ਔਰ ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਏਰੀਆ ਜੀ ਦਿੱਲੀ। ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ, ਗਰੀਬ ਪਰਿਵਾਰ ਤੋਂ ਹੋਵੇ ਔਰ ਜੇ ਵਿਡੋ ਹੈ ਜਾਂ ਫਿਰ ਡਿਵੋਰਸੀ ਹੋਵੇ, ਇਹਨਾਂ ਨੂੰ ਸੰਪਰਕ ਕਰ ਸਕਦੇ ਹੈ ਜੀ, ਨਾਲ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਗੱਲ ਕਰ ਸਕਦੇ ਹੋ। ਜੀ, ਰਿਸ਼ਤਾ ਹੈ ਜੀ ਲੜਕੇ ਦਾ, ਰਾਮਗੜ੍ਹੀਆ ਜੀ, ਚੋਹਲਾ ਸਾਹਿਬ ਤਰਨਤਾਰਨ ਦੇ ਰਹਿਣ ਵਾਲੇ ਹੈ ਜੀ। ਨਾਮ ਸਿੰਘ, ਸ਼ੋਰਟ ਟਾਈਮ ਡਿਵੋਰਸ ਹੋਇਆ, 1990 ਦਾ ਜਨਮ ਹੈ ਜੀ ਬੱਚੇ ਦਾ, 5 ਫੁੱਟ 10 ਬੱਚੇ ਦੀ ਹਾਈਟ ਹੈ, ਐਮਬੀਏ ਕੀਤੀ ਹੋਈ ਹੈ ਔਰ ਇਹਨਾਂ ਦੇ ਮੰਮੀ ਪਾਪਾ ਨਹੀਂ ਹੈਗੇ, ਠੀਕ ਹੈ ਜੀ। ਵਰਕ ਕਰਦੇ ਜੀ, ਜੌਬ ਕਰਦੇ ਨੇ। ਇੱਕ ਵੱਡਾ ਭਰਾ ਜੋ ਮੈਰਿਡ ਹੈ ਔਰ ਚੋਹਲਾ ਸਾਹਿਬ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜੀ। ਲੜਕੀ ਚਾਹੀਦੀ ਹੈ ਸਿੰਪਲ ਹੋਵੇ, ਸੋਹਣੀ ਹੋਵੇ, ਗ੍ਰੈਜੂਏਟ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ।